ਵੇ ਆ ਗਏ ਜੇ ਪੁੱਤ? ਨਾਲੇ ਇਹਨੂੰ ਕੀ ਹੋਇਆ ਵਾ? ਮੋਟਰਸਾਈਕਲ ਤੋਂ ਉਤਰਦਿਆਂ ਸਾਰੀ ਤੇਰੀ ਗੋਦੀ 'ਚ ਚੜ ਗਿਆ ਵਾ।
ਹੋਣਾ ਕੀ ਮੰਮੀ, ਐਤਕਾਂ ਵੀ ਉਹ ਕੰਮ ਹੋ ਗਿਆ ਜਿਹੜੀ ਗੱਲ ਦਾ ਡਰ ਸੀ।
ਕੀ ਮਤਲਬ ਤੇਰਾ ਪੁੱਤ, ਕੀ ਹੋਇਆ ਵਾ?
ਮੰਮੀ, ਹੋਣਾ ਕੀ ਆ, ਐਤਕਾਂ ਫੇਰ ਹਰਕਿਰਤ ਨੂੰ ਨਾ ਪੇਕਿਆਂ ਤੋਂ ਬਿਮਾਰ ਕਰਕੇ ਲੈ ਆਈ ਆ।
ਬਿਮਾਰ ਕਰਕੇ ਲਿਆਈ ਆ?
ਤੇ ਹੋਰ ਕੀ ਮੰਮੀ।
ਨਹੀਂ, ਜੇ ਤੇਰੇ ਕੋ ਪੇਕੇ ਜਾ ਕੇ ਜਵਾਕ ਦਾ ਧਿਆਨ ਨਹੀਂ ਰੱਖਿਆ ਜਾਂਦਾ ਹੁੰਦਾ ਤੇ ਫਿਰ ਉਹਨੂੰ ਪੇਕੇ ਲੈ ਕੇ ਕਿਉਂ ਜਾਨੀ ਆ? ਇੰਨੇ ਜਾਣੇ ਤੁਹਾਡੇ ਘਰ ਦੇ ਵਿੱਚ ਹੈਗੇ ਸੀ ਤੇ ਕੀ ਗੱਲ, ਇੱਕ ਜਵਾਕ ਦਾ ਧਿਆਨ ਨਹੀਂ ਰੱਖ ਸਕੇ ਤੁਸੀਂ?
ਨਹੀਂ ਨਹੀਂ ਮੰਮੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਆਪਾਂ ਤੇ ਹਰਕਿਰਤ ਦਾ ਪੂਰਾ ਧਿਆਨ ਰੱਖਿਆ ਸੀ। ਉਹ ਤੇ ਖਾਣ ਪੀਣ ਦਾ ਵਾਧਾ ਘਾਟਾ ਹੋ ਗਿਆ, ਤਾਂ ਕਰਕੇ ਥੋੜੀ ਬਹੁਤੀ ਇਨਫੈਕਸ਼ਨ ਹੋ ਗਈ ਆ। ਦਵਾਈ ਦਿੱਤੀ ਆ, ਆਪੇ ਠੀਕ ਹੋ ਜਾਣਾ ਇਹਨੇ।
ਮੈਨੂੰ ਪਤਾ ਕਿਹੜੀ ਦਵਾਈ ਦਿੱਤੀ ਹੋਣੀ ਆ, ਕਿਸੇ ਝੋਲਾ ਚੁੱਕ ਡਾਕਟਰ ਕੋਲ ਦਵਾਈ ਦਵਾਤੀ ਹੋਣੀ ਆ। ਅੱਗੇ ਤੋਂ ਤੂੰ ਮੁੰਡੇ ਨੂੰ ਲੈ ਕੇ ਜਾਈਂ ਪੇਕੇ ਆਪਣੇ, ਫੇਰ ਮੈਂ ਤੈਨੂੰ ਦੱਸਾਂਗੀ। ਹਰਕੀਰਤ ਪੁੱਤ, ਕੀ ਗੱਲ ਹੋ ਗਈ ਆ? ਬੁਖਾਰ ਚੜ ਗਿਆ ਵਾ? ਨਹੀਂ ਵੇਖ ਲਾ, ਜਵਾਕ ਮਾਸਾ ਬੋਲਣ ਵੀ ਨਹੀਂ ਡਿਆ। ਜਦੋਂ ਤੂੰ ਇੱਥੋਂ ਲੈ ਕੇ ਗਈ ਆ ਨਾ, ਚੰਗਾ ਭਲਾ ਗੱਲਾਂ ਬਾਤਾਂ ਕਰਦਾ ਗਿਆ ਸੀ, ਬਿਮਾਰ ਕਰਕੇ ਲੈ ਆਈ ਆ।
ਕੋਈ ਗੱਲ ਨਹੀਂ ਚਾਚੀ, ਕਿਰਨ ਕਹਿਣ ਤੇ ਡਈ ਆ ਕਿ ਦਵਾਈ ਦਵਾਈ ਆ, ਵੇਖ ਲਓ ਦੋ ਦਿਨ।
ਪੁੱਤ, ਕਾਦੀ ਦਵਾਈ ਦਵਾਈ ਹੋਣੀ ਆ? ਤੈਨੂੰ ਨਹੀਂ ਪਤਾ, ਇਹਦੇ ਪੇਕੇ ਤੇ ਕੋਈ ਡਾਕਟਰ ਹੀ ਹੈ ਨਹੀਂ ਚੱਜ ਦਾ। ਮੈਂ ਇਹਨੂੰ ਹਜ਼ਾਰ ਵਾਰ ਆਖਿਆ ਸੀ ਵੀ ਮੁੰਡੇ ਨੂੰ ਪੇਕੇ ਨਾ ਲੈ ਕੇ ਜਾਇਆ ਕਰ, ਤੂੰ ਜਦੋਂ ਜਾਨੀ ਆ ਮੁੰਡੇ ਨੂੰ ਪੇਕੇ ਲੈ ਕੇ, ਉਦੋਂ ਬਿਮਾਰ ਕਰਕੇ ਲੈ ਆਉਣੀ ਆ, ਪਰ ਇਹ ਮੇਰੀ ਗੱਲ ਕਿੱਥੇ ਮੰਨਦੀ ਆ।
ਮੰਮੀ, ਬੱਸ ਵੀ ਕਰ ਜੋ, ਜੇ ਜਵਾਕ ਬਿਮਾਰ ਹੋ ਹੀ ਗਿਆ ਵਾ ਤੇ ਆਪਾਂ ਇਹਨੂੰ ਦਵਾਈ ਦਵਾ ਲਿਆਵਾਂਗੇ। ਮੇਰਾ ਕਿਹੜਾ ਜੀ ਕਰਦਾ ਸੀ ਕਿ ਇਹਨੂੰ ਮੈਂ ਪੇਕੇ ਲੈ ਕੇ ਜਾਵਾਂ ਤੇ ਇਹ ਉੱਥੋਂ ਬਿਮਾਰ ਹੋ ਕੇ ਆ ਜੇ।
ਨਹੀਂ, ਰਹਿਣ ਦੇ, ਰਹਿਣ ਦੇ ਤੂੰ, ਇਹ ਸਾਰਾ ਕੁਝ ਮਾਵਾਂ ਦੇ ਹੱਥ ਵੱਸ ਹੁੰਦਾ ਆ। ਜੇ ਮਾਵਾਂ ਜਵਾਕਾਂ ਦਾ ਧਿਆਨ ਰੱਖਣ ਨਾ ਤੇ ਮਜਾਲ ਹੈ ਜਵਾਕ ਬਿਮਾਰ ਹੋ ਜਾਣਾ। ਪਰ ਨਹੀਂ, ਉੱਥੇ ਜਾ ਕੇ ਤੇ ਤੂੰ ਆਪਣੀਆਂ ਮਾਵਾਂ ਭੈਣਾਂ ਨਾਲ ਗੱਲਾਂ ਕਰਨੀਆਂ ਹੁੰਦੀਆਂ ਆ ਤੇ ਜਵਾਕ ਦਾ ਖਿਆਲ ਕਿੱਥੋਂ ਰੱਖਣਾ ਸੀ ਤੂੰ?
ਕੋਈ ਗੱਲ ਨਹੀਂ ਚਾਚੀ, ਤੂੰ ਐਵੇਂ ਨਾ ਕਿਰਨ ਨੂੰ ਬੋਲੀ ਜਾ। ਜੇ ਹਰਕਿਰਤ ਬਿਮਾਰ ਆ ਤੇ ਕਿਰਨ ਦਾ ਵੀ ਤੇ ਰੰਗ ਉੱਡਿਆ ਹੀ ਆ। ਨਾਲੇ ਚਾਚੀ, ਕਿਸੇ ਵੀ ਮਾਂ ਦਾ ਜੀ ਨਹੀਂ ਕਰਦਾ ਵੀ ਉਹਦਾ ਜਵਾਕ ਬਿਮਾਰ ਹੋਵੇ। ਇਹ ਤੇ ਸਭ ਗੱਲਾਂ ਹੀ ਬਣੀਆਂ ਵਾ ਕਿ ਜਵਾਕ ਨਾਨਕੇ ਗਿਆ ਸੀ ਤਾਂ ਬਿਮਾਰ ਹੋ ਗਿਆ।
ਦੀਦੀ, ਮੈਂ ਵੀ ਮੰਮੀ ਨੂੰ ਇਹੋ ਗੱਲ ਸਮਝਾਉਣ ਡਈ ਆ ਕਿ ਮੈਂ ਮੰਨਦੀ ਆ ਕਿ ਹਰਕਿਰਤ ਨਾਨਕਿਓ ਬਿਮਾਰ ਹੋ ਕੇ ਆ ਗਿਆ ਵਾ, ਪਰ ਇੱਥੇ ਕਿਹੜਾ ਹਰਕਿਰਤ ਬਿਮਾਰ ਨਹੀਂ ਹੁੰਦਾ। ਪਰ ਮੰਮੀ ਨੇ ਤੇ ਇੱਕੋ ਗੱਲ ਫੜੀ ਆ ਕਿ ਮੁੰਡਾ ਨਾਨਕੇ ਗਿਆ ਸੀ ਤੇ ਉਹਨਾਂ ਨੇ ਧਿਆਨ ਨਹੀਂ ਰੱਖਿਆ ਤੇ ਬਿਮਾਰ ਹੋ ਕੇ ਆ ਗਿਆ ਵਾ। ਤੁਹਾਨੂੰ ਪਤਾ ਦੀਦੀ, ਇਹਦੇ ਨਾਨਕੇ ਵੀ ਕਿੰਨੇ ਪਰੇਸ਼ਾਨ ਆ। ਉਹ ਵੀ ਮੈਨੂੰ ਇਹੋ ਗੱਲ ਕਹਿਣ ਡੇ ਸੀ ਕਿ ਨਾ ਤੂੰ ਮੁੰਡਾ ਇੱਥੇ ਲੈ ਕੇ ਆਉਂਦੀ ਤੇ ਨਾ ਬਿਮਾਰ ਹੁੰਦਾ।
ਵੇਖ ਚਾਚੀ, ਕਿਸੇ ਵੀ ਨਾਨਕਿਆਂ ਦਾ ਜੀ ਨਹੀਂ ਕਰਦਾ ਕਿ ਜਵਾਕ ਉਹਨਾਂ ਦੇ ਘਰ ਚਾਰ ਦਿਨ ਰੌਣਕ ਲਾਉਣ ਆਵੇ ਤੇ ਉੱਥੋਂ ਬਿਮਾਰ ਹੋ ਕੇ ਜਾਵੇ। ਤਾਂ ਕਰਕੇ ਆ ਨਹੁੰਆਂ ਨੂੰ ਬਦਨਾਮ ਕਰਨਾ ਬੰਦ ਕਰੋ ਕਿ ਜਵਾਕ ਨਾਨਕੇ ਜਾਂਦੇ ਆ ਤੇ ਉੱਥੋਂ ਬਿਮਾਰ ਹੋ ਕੇ ਆਉਂਦੇ ਆ। ਤੇ ਇਹ ਗੱਲ ਨਵ ਨੂੰ ਵੀ ਸਮਝਾ ਦੀ ਕਿ ਐਵੇਂ ਨਾ ਕਿਰਨ ਨੂੰ ਤੇ ਕਿਰਨ ਦੇ ਪੇਕਿਆਂ ਨੂੰ ਚੰਗਾ ਮਾੜਾ ਬੋਲੇ।
ਉਹ ਕੋਈ ਗੱਲ ਨਹੀਂ ਭਾਬੀ, ਤੁਸੀਂ ਟੈਨਸ਼ਨ ਨਾ ਲਓ, ਮੈਨੂੰ ਸਾਰੀ ਗੱਲ ਚੰਗੀ ਤਰ੍ਹਾਂ ਸਮਝ ਆ ਗਈ ਆ। ਤੇ ਇਹ ਗੱਲ ਨਾ ਹੁਣ ਆਪਾਂ ਵੀਡੀਓ ਵੇਖਣ ਵਾਲੀਆਂ ਨੋਵਾਂ ਉਹਨਾਂ ਦੀਆਂ ਸੱਸਾਂ ਨੂੰ ਸਮਝਾਉਣੀ ਆ ਵੀ ਕੋਈ ਵੀ ਨਾਨਕੇ ਦੋਤੇ ਦੋਤੀਆਂ ਨੂੰ ਆਪਣੇ ਕੋਲ ਸੱਦਦੇ ਆ ਨਾ ਤੇ ਚਾਅ ਲਾਡ ਕਰਨ ਵਾਸਤੇ ਸੱਦਦੇ ਆ। ਉਹਨਾਂ ਦਾ ਨਹੀਂ ਦਿਲ ਕਰਦਾ ਵੀ ਦੋਤੇ ਦੋਤੀਆਂ ਸਾਡੇ ਕੋਲ ਆਉਣ ਤੇ ਇੱਥੋਂ ਬਿਮਾਰ ਹੋ ਕੇ ਜਾਣ।
ਹਾਂਜੀ, ਤੇ ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹੜੀ ਕਿਹੜੀ ਨੂੰਹ ਨਾਲ ਇਦਾਂ ਹੋਇਆ ਵਾ।
ਹਾਂਜੀ।